ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਇਲੈਕਸ਼ਨਸ ਕੈਨੇਡਾ ਨੇ ਐਡਵਾਂਸ VOTING ਦੇ ਵਿੱਚ ਵੱਡੇ ਵਾਧੇ ਦੀ ਕੀਤੀ ਰਿਪੋਰਟ। ਈਸਟਰ ਲੌਂਗ ਵੀਕਐਂਡ ਦੌਰਾਨ ਚਾਰ ਦਿਨਾਂ ਦੇ ਵਿੱਚ ਸੱਤ ਪੁਆਇੰਟ ਤਿੰਨ ਮਿਲੀਅਨ ਲੋਕਾਂ ਨੇ ਪਾਈ ਵੋਟ। ਇਪਸੋਸ ਪੋਲ ਦੇ ਵਿੱਚ ਲਿਬਰਲ ਕੰਜ਼ਰਵੇਟਿਵਾਂ ਤੋਂ ਤਿੰਨ ਪੁਆਇੰਟ ਅੱਗੇ, ਕੈਨੇਡਾ ਦੀ ਅਗਲੀ ਸਰਕਾਰ ਬਣਾਉਣ ਦੀ ਦੌੜ ਹੁਣ ਹੋਰ ਵੀ ਹੋਈ ਸਖਤ। ਕੈਨੇਡੀਅਨਸ ਨੂੰ ਅੱਜ ਹੋਏਗਾ ਕਾਰਬਨ ਟੈਕਸ ਰੀਬੇਟ ਦਾ ਅੰਤਮ ਭੁਗਤਾਨ। ਲਿਬਰਲ ਲੀਡਰ ਮਾਰਕ ਕਾਰਨੀ ਨੇ ਫੈਡਰਲ ਕੰਜ਼ਿਊਮਰ ਕਾਰਬਨ ਟੈਕਸ ਹਟਾਉਣ ਦੇ ਦਿੱਤੇ ਸੀ ਹੁਕਮ। ਖਬਰਾਂ ਵਿਸਥਾਰ ਦੇ ਨਾਲ। ਐਨਡੀਪੀ ਲੀਡਰ ਜਗਮੀਤ ਸਿੰਘ ਵੋਟਰਾਂ ਨੂੰ ਇਹ ਅਪੀਲ ਕਰ ਰਹੇ ਨੇ ਕਿ ਉਹ ਐਨਡੀਪੀ ਨੂੰ ਉਹਨਾਂ ਦੀਆਂ ਮੌਜੂਦਾ ਸੀਟਾਂ ਦੇ ਉੱਤੇ ਜੇਤੂ ਬਣਾਉਣ ਦੇ ਵਿੱਚ ਮਦਦ ਜ਼ਰੂਰ ਕਰਨ। ਸੋਮਵਾਰ ਰਾਤ ਨੂੰ ਮੈਟਰੋ ਵੈਨਕੂਵਰ ਦੇ ਵਿੱਚ ਪਾਰਟੀ ਦੀ ਰੈਲੀ ਦੌਰਾਨ ਜਗਮੀਤ ਸਿੰਘ ਨੇ ਕਿਹਾ ਕਿ ਇਹਨਾਂ ਚੋਣਾਂ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਲੋਕ ਇਹ ਫੈਸਲਾ ਕਰਨਗੇ ਕਿ ਅੱਜ ਕੀ ਹੋਵੇਗਾ, ਯਾਨੀ ਹੁਣ ਅੱਗੇ ਕੀ ਹੋਵੇਗਾ, ਕੀ ਮਾਰਕ ਕਾਰਨੀ ਨੂੰ ਸੁਪਰ ਬਹੁਮਤ ਮਿਲਦਾ ਹੈ ਜਾਂ ਕੀ ਪਾਰਲੀਮੈਂਟ ਦੇ ਵਿੱਚ ਕਮਾਨ ਸੰਭਾਲਣ ਦੇ ਲਈ ਜਿਹੜੇ ਨੇ ਉਹ ਨਿਊ ਡੈਮੋਕ੍ਰੈਟਸ ਹੁੰਦੇ ਨੇ, ਲੋੜੀਂਦੇ ਨੇ। ਤਾਂ ਐਨਡੀਪੀ ਦੇ ਲਈ ਬੀਸੀ ਬਹੁਤ ਜ਼ਰੂਰੀ ਹੈ, ਕਿਉਂਕਿ ਪਾਰਟੀ ਦੀਆਂ ਚੌਵੀ ਸੀਟਾਂ ਦੇ ਵਿੱਚੋਂ ਅੱਧੀਆਂ ਸੀਟਾਂ ਇਸ ਸੂਬੇ ਦੇ ਵਿੱਚ ਜਿਹੜੀਆਂ ਨੇ ਉਹ ਕਾਫੀ ਅਹਿਮ ਸੀਟਾਂ ਨੇ। ਐਨਡੀਪੀ ਦੇਸ਼ ਦੇ ਇੱਕ ਹਿੱਸੇ ਦੇ ਵਿੱਚ ਗੈਰ ਫੈਸਲਾਕੁਨ ਪ੍ਰਗਤੀਸ਼ੀਲ ਵੋਟਰਾਂ ਨੂੰ ਇਹ ਵੀ ਕਹਿ ਰਹੀ ਹੈ ਕਿ ਉਹਨਾਂ ਨੂੰ ਲਿਬਰਲਾਂ ਦੇ ਨਾਲ ਵੋਟ ਵੰਡਣ ਅਤੇ ਅਣਜਾਣੇ ਦੇ ਵਿੱਚ ਇੱਕ ਜਿਹੜੀ ਹੈ ਉਹ ਵੋਟ ਐਨਡੀਪੀ ਨੂੰ ਪਾਉਣ ਦੀ ਵੀ ਲੋੜ ਹੈ। ਐਨਡੀਪੀ ਲੀਡਰ ਨੇ ਪਿਛਲੇ ਚਾਰ ਦਿਨ ਜਿਹੜੇ ਨੇ ਉਹ ਬੀਸੀ ਦੇ ਵਿੱਚ ਬਿਤਾਏ ਨੇ, ਜਿਸ ਦੇ ਵਿੱਚ ਉਹਨਾਂ ਦੀ ਜਿਹੜੀ ਆਪਣੀ ਬਰਨਬੀ ਸੈਂਟਰਲ ਦੀ ਰਾਈਡਿੰਗ ਵੀ ਸ਼ਾਮਿਲ ਹੈ, ਜਿੱਥੇ ਉਹਨਾਂ ਨੇ ਇਹਨਾਂ ਚੋਣਾਂ ਦੌਰਾਨ ਤੀਜੀ ਵਾਰੀ ਚੋਣ ਪ੍ਰਚਾਰ ਕੀਤਾ। ਔਰ ਪੋਲ ਟਰੈਕਰ ਦੇ ਅਨੁਸਾਰ ਜਗਮੀਤ ਸਿੰਘ ਦੀ ਜਿਹੜੀ ਆਪਣੀ ਸੀਟ ਵੀ ਖਤਰੇ ਦੇ ਵਿੱਚ ਹੈ ਤੇ ਐਨਡੀਪੀ ਦੇ ਅਧਿਕਾਰਤ ਪਾਰਟੀ ਦਾ ਦਰਜਾ ਗੁਆਉਣ ਦੀ ਵੀ ਸੰਭਾਵਨਾ ਹੈ। ਮੰਗਲਵਾਰ ਨੂੰ ਵੈਨਕੂਵਰ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਜਗਮੀਤ ਸਿੰਘ ਦੇ ਅਜਿਹਾ ਵਾਪਰਨ ਦੇ ਉੱਤੇ, ਮਤਲਬ ਪੱਤਰਕਾਰਾਂ ਨੇ ਜਦੋਂ ਪੁੱਛਿਆ ਕਿ ਕੀ ਅੱਗੇ ਉਹ ਕੀ ਕਰਨਗੇ, ਕੀ ਉਹ ਅਜਿਹਾ ਵਾਪਰਨ ਦੇ ਉੱਤੇ ਅਸਤੀਫਾ ਵੀ ਦੇਣਗੇ, ਯਾਨੀ ਜੇ ਉਹਨਾਂ ਦੀ ਜ਼ਮੀਨ ਹੀ ਸਿਆਸੀ ਜ਼ਮੀਨ ਖਿਸਕ ਜਾਂਦੀ ਹੈ ਤਾਂ ਉਹ ਕੀ ਅਸਤੀਫਾ ਦੇਣਗੇ, ਤਾਂ ਇਸ ਦੇ ਜਵਾਬ ਦੇ ਵਿੱਚ ਜਗਮੀਤ ਸਿੰਘ ਨੇ ਕਿਹਾ ਕਿ ਉਹ ਚੋਣਾਂ ਤੋਂ ਬਾਅਦ ਦੇ ਸਮੇਂ ਦੇ ਉੱਤੇ ਫੋਕਸ ਨਹੀਂ ਕਰ ਰਹੇ, ਫਿਲਹਾਲ ਇਸ ਸਮੇਂ ਤੇ ਹੀ ਫੋਕਸ ਕਰ ਰਹੇ ਨੇ, ਇਸ ਲਈ ਹਜੇ ਉਹ ਇਸ ਦਾ ਜਵਾਬ ਨਹੀਂ ਦੇਣਗੇ। ਜਗਮੀਤ ਪੂਰੀ ਚੋਣ ਪ੍ਰਚਾਰ ਦੇ ਦੌਰਾਨ ਜਿਹੜਾ ਉਹ ਇਸ ਸਵਾਲ ਤੋਂ ਥੋੜਾ ਬਚਦੇ ਹੀ ਨਜ਼ਰ ਆਏ। ਜਗਮੀਤ ਸਿੰਘ ਪੂਰੀ ਚੋਣ ਮੁਹਿੰਮ ਦੌਰਾਨ ਉਕਤ ਸਵਾਲ ਦਾ ਜਵਾਬ ਨਹੀਂ ਦਿੰਦੇ ਨਜ਼ਰ ਆਏ ਔਰ ਐਨਡੀਪੀ ਦੀ ਚੋਣ ਮੁਹਿੰਮ ਦੀ ਜਿਹੜੀ ਹੈ ਉਹ ਮੱਠੀ ਸ਼ੁਰੂਆਤ ਤੋਂ ਬਾਅਦ ਪਿਛਲੇ ਕੁਝ ਦਿਨਾਂ ਤੋਂ ਜਗਮੀਤ ਸਿੰਘ ਦੀ ਟੀਮ ਨੇ ਚੋਣ ਮੁਹਿੰਮ ਮਜ਼ਬੂਤ ਵੀ ਕਰ ਦਿੱਤੀ ਹੈ ਤੇ ਹੋਰ ਵੱਡੇ ਅਤੇ ਊਰਜਾਵਾਨ ਇਕੱਠ ਵੀ ਉਹ ਕਰ ਰਹੀ ਹੈ।
ਇਹ ਵੀ ਕਿਹਾ ਜਾ ਰਿਹਾ ਕਿ ਵੈਨਕੂਵਰ ਈਸਟ ਦੇ ਲੰਮਾ ਸਮਾਂ ਐਮਪੀ ਰਹੇ ਜਿਹੜੇ ਨੇ, ਉਹ ਵੈਨਕੂਵਰ ਈਸਟ ਦੇ ਲੰਮਾ ਸਮਾਂ ਐਮਪੀ ਰਹੇ ਲਿਬੀ ਡੇਵਿਸ ਨੇ ਭਰਵਾਂ ਸਮਰਥਨ ਕੀਤਾ ਹੈ ਅਤੇ ਸਮਰਥਕਾਂ ਨੂੰ ਕਿਹਾ ਕਿ ਉਹ ਵੋਟਰਾਂ ਨੂੰ ਉਹਨਾਂ ਦੇ ਦਰਵਾਜ਼ੇ ਦੇ ਉੱਤੇ ਜਾ ਕੇ ਜਿਹੜਾ ਹੈ ਉਹ ਉੱਨੀ ਸੌ ਤਰਾਨਵੇਂ ਦੇ ਵਿੱਚ ਵਾਪਰੀ ਘਟਨਾ ਬਾਰੇ ਵੀ ਯਾਦ ਕਰਾਉਣ। ਉਸ ਸਮੇਂ ਹਾਊਸ ਆਫ ਕਾਮਨਸ ਦੇ ਵਿੱਚ ਐਨਡੀਪੀ ਐਮਪੀਜ਼ ਦੀ ਗਿਣਤੀ ਬਾਰਾਂ ਤੋਂ ਵੀ ਹੇਠ ਆ ਗਈ ਸੀ, ਜਿਸ ਕਰਕੇ ਪਾਰਟੀ ਜਿਹੜੀ ਹੈ ਪਾਰਟੀ ਨੇ ਅਧਿਕਾਰਤ ਜਿਹੜਾ ਦਰਜਾ ਉਹ ਗਵਾ ਦਿੱਤਾ ਸੀ। ਔਰ ਡੇਵਿਸ ਨੇ ਕਿਹਾ ਕਿ ਅਜਿਹਾ ਹੋਣ ਕਰਕੇ ਐਨਡੀਪੀ ਦੇ ਕੋਲ ਲਿਬਰਲ ਸਰਕਾਰ ਜਿਹੜੀ ਹੈ ਲਿਬਰਲ ਸਰਕਾਰ ਵੱਲੋਂ ਸਮਾਜਿਕ ਪ੍ਰੋਗਰਾਮਾਂ ਦੇ ਵਿੱਚ ਕੀਤੀਆਂ ਗਈਆਂ ਕਟੌਤੀਆਂ ਦੇ ਵਿਰੁੱਧ ਲੜਨ ਦੀ ਸ਼ਕਤੀ ਦੀ ਕਮੀ ਵੀ ਸੀ। ਇਸ ਅੰਤਮ ਪੜਾਅ ਦੌਰਾਨ ਐਨਡੀਪੀ ਜਿਹੜੇ ਨੇ ਔਰ ਐਨਡੀਪੀ ਲੀਡਰ ਦੀ ਚੋਣ ਮੁਹਿੰਮ ਅਹਿਮ ਰਾਈਡਿੰਗਸ ਦੇ ਵਿੱਚ ਪ੍ਰਚਾਰ ਕਰ ਰਹੀ ਹੈ ਔਰ ਇਹਨਾਂ ਦੇ ਵਿੱਚ ਕਈ ਉਹ ਇਲਾਕੇ ਵੀ ਹਨ ਜਿੱਥੇ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਐਵ ਪ੍ਰਚਾਰ ਕਰ ਚੁੱਕੇ ਨੇ। ਇਸ ਦੇ ਵਿੱਚ ਮੰਗਲਵਾਰ ਨੂੰ ਐਨਡੀਪੀ ਦੀ ਐਡਮਿੰਟਨ ਸੈਂਟਰ ਦੀ ਰੈਲੀ ਵੀ ਸ਼ਾਮਿਲ ਹੈ। ਇਸ ਰਾਈਡਿੰਗ ਦੇ ਵਿੱਚ ਅਕਸਰ ਤਿੰਨਾਂ ਪਾਰਟੀਆਂ ਦੇ ਦੌਰਾਨ ਫਸਵਾਂ ਮੁਕਾਬਲਾ ਰਹਿੰਦਾ ਹੈ ਤੇ ਮੌਜੂਦਾ ਸੀਟ ਲਿਬਰਲਾਂ ਦੇ ਕੋਲ ਹੈ। ਔਰ ਇਸ ਰੈਲੀ ਦੇ ਵਿੱਚ ਅਲਬਰਟਾ ਐਨਡੀਪੀ ਦੇ ਜਿਹੜੇ ਆ ਸਾਬਕਾ ਪ੍ਰੀਮੀਅਰ ਰੇਚਲ ਨੋਟਲੀ ਨੇ ਸਿੰਘ ਨੂੰ ਮੰਚ ਦੇ ਉੱਤੇ ਬੁਲਾਇਆ ਤੇ ਐਡਮਿੰਟਨ ਇਲਾਕੇ ਦੀਆਂ ਦੋ ਐਮਪੀ ਸੀਟਾਂ ਜਿਹੜੀਆਂ ਨੇ ਉਹਨਾਂ ਨੂੰ ਐਨਡੀਪੀ ਦੇ ਵੱਲੋਂ ਜਿੱਤਣ ਦਾ ਜ਼ਿਕਰ ਕੀਤਾ। ਤੇ ਬੁੱਧਵਾਰ ਨੂੰ ਐਨਡੀਪੀ ਦੀ ਚੋਣ ਮੁਹਿੰਮ ਵਿਨੀਪੈਗ ਦੀ ਐਲਮਵੁੱਡ ਟਰਾਂਸਕੋਨਾ ਰਾਈਡਿੰਗ ਦੇ ਵਿੱਚ ਪ੍ਰਚਾਰ ਦੇ ਲਈ ਪਹੁੰਚੀ। ਇਸ ਸੀਟ ਤੇ ਕੰਜ਼ਰਵੇਟਿਵ ਅਤੇ ਐਨਡੀਪੀ ਦੇ ਵਿਚਕਾਰ ਫਸਵਾਂ ਮੁਕਾਬਲਾ ਹੋ ਸਕਦਾ ਹੈ। ਉੱਨੀ ਸੌ ਅੱਸੀਵਿਆਂ ਤੋਂ ਇਹ ਸੀਟ ਤਕਰੀਬਨ ਐਨਡੀਪੀ ਦੇ ਕੋਲ ਹੀ ਰਹੀ ਹੈ ਔਰ ਹਾਲੀਆ ਜੇ ਤਸਵੀਰ ਦੇਖੀ ਜਾਵੇ ਪਰ ਸਤੰਬਰ ਦੀਆਂ ਹਾਲੀਆ ਜ਼ਿਮਨੀ ਚੋਣਾਂ ਦੇ ਵਿੱਚ ਐਨਡੀਪੀ ਨੇ ਚਾਰ ਫੀਸਦ ਅੰਕਾਂ ਦੇ ਨਾਲ ਇਹ ਸੀਟ ਜਿੱਤੀ ਸੀ। ਇੱਕ ਤਾਜ਼ਾ ਸਰਵੇਖਣ ਦਰਸਾਉਂਦਾ ਹੈ ਕਿ ਕੰਜ਼ਰਵੇਟਿਵ ਪਾਰਟੀ ਚੋਣਾਂ ਦੇ ਦਿਨ ਤੋਂ ਇੱਕ ਹਫ਼ਤੇ ਤੋਂ ਵੀ ਘੱਟ ਸਮੇਂ ਦੇ ਵਿੱਚ ਲਿਬਰਲ ਪਾਰਟੀ ਦੀ ਲੀਡ ਦੇ ਨੇੜੇ ਆ ਰਹੀ ਹੈ। ਰਿਸਰਚ ਅਨੁ ਜਿਹੜੀ ਕੰਪਨੀ ਹੈ ਕੌਂਡੋ, ਉਸ ਦੇ ਅਨੁਸਾਰ ਫਿਲਹਾਲ ਲਿਬਰਲ ਕੰਜ਼ਰਵੇਟਿਵਾਂ ਤੋਂ ਸਿਰਫ ਪੰਜ ਫੀਸਦ ਅੱਗੇ ਹੈ। ਮਹੀਨੇ ਦੀ ਸ਼ੁਰੂਆਤ ਦੀ ਗੱਲ ਕੀਤੀ ਜਾਵੇ ਤਾਂ ਮਹੀਨੇ ਦੇ ਸ਼ੁਰੂਆਤ ਦੇ ਵਿੱਚ ਰਿਸਰਚ ਕੰਪਨੀ ਦੇ ਆਖਰੀ ਰਾਸ਼ਟਰੀ ਸਰਵੇਖਣ ਤੋਂ ਬਾਅਦ ਲਿਬਰਲ ਇੱਕ ਅੰਕ ਘਟ ਕੇ ਚੁਤਾਲੀ ਫੀਸਦ ਹੋ ਗਏ ਨੇ ਤੇ ਕੰਜ਼ਰਵੇਟਿਵ ਦੋ ਅੰਕ ਯਾਨੀ ਕਿ ਅਠੱਤੀ ਫੀਸਦ ਤੇ ਹੋ ਗਏ ਨੇ। ਸਰਵੇਖਣ ਦੇ ਵਿੱਚ ਵੀ ਪਾਇਆ ਗਿਆ ਕਿ ਕੈਨੇਡਾ ਦੇ ਵਿੱਚ ਪੰਜ ਵਿੱਚੋਂ ਚਾਰ ਫੈਸਲਾਕੁਨ ਵੋਟਰ ਦੋਵਾਂ ਮੁੱਖ ਪਾਰਟੀਆਂ ਦੇ ਵਿੱਚੋਂ ਕਿਸੇ ਇੱਕ ਦਾ ਸਮਰਥਨ ਜਿਹੜਾ ਉਹ ਕਰਨਗੇ ਔਰ ਇਸ ਦਾ ਮਤਲਬ ਹੈ ਕਿ ਛੋਟੀਆਂ ਪਾਰਟੀਆਂ ਚੋਣਾਂ ਦੇ ਵਿੱਚ ਪਿੱਛੇ ਨੇ। ਐਨਡੀਪੀ ਅਤੇ ਬਲਾਕ ਕਿਊਬਿਕਵਾਸ ਇਸ ਸਮੇਂ ਕ੍ਰਮਵਾਰ ਅੱਠ ਅਤੇ ਛੇ ਫੀਸਦ ਦੇ ਨਾਲ ਫਿਲਹਾਲ ਜਿਹੜਾ ਉਹ ਇੱਕ ਇੱਕ ਅੰਕ ਦੇ ਅੰਕੜਿਆਂ ਦੇ ਹਿਸਾਬ ਦੇ ਨਾਲ ਪਿੱਛੇ ਚੱਲ ਰਹੇ ਨੇ। ਰਿਸਰਚ ਕੰਪਨੀ ਦੇ ਪ੍ਰਧਾਨ ਮਾਰੀਓ ਕੈਂਸੇਕੋ ਦਾ ਕਹਿਣਾ ਹੈ ਕਿ ਫਿਲਹਾਲ ਚੋਣਾਂ ਵਾਲੇ ਦਿਨ ਤੋਂ ਪਹਿਲਾਂ ਅੰਕੜਿਆਂ ਦੇ ਵਿੱਚ ਬਦਲਾਅ ਦੀ ਜਿਹੜੀ ਸੰਭਾਵਨਾ ਹੈ ਉਹ ਹੋ ਵੀ ਸਕਦੀ ਹੈ ਔਰ ਨਹੀਂ ਵੀ ਹੋ ਸਕਦੀ, ਪਰ ਇਹ ਵੀ ਹੈ ਇਸ ਦੇ ਨਾਲ ਕਿ ਕੈਨੇਡਾ ਭਰ ਦੇ ਵਿੱਚ ਪੰਜ ਵਿੱਚੋਂ ਚਾਰ ਤੋਂ ਵੱਧ ਫੈਸਲਾਕੁਨ ਵੋਟਰ ਇਹ ਕਹਿੰਦੇ ਨੇ ਕਿ ਚੋਣਾਂ ਵਾਲੇ ਦਿਨ ਤੋਂ ਪਹਿਲਾਂ ਆਪਣਾ ਮਨ ਜਿਹੜਾ ਉਹ ਫਿਲਹਾਲ ਨਹੀਂ ਬਦਲਣਗੇ ਤੇ ਇਹ ਅਨੁਪਾਤ ਪਚਵੰਜਾ ਸਾਲ ਤੇ ਇਸ ਤੋਂ ਵੱਧ ਉਮਰ ਦੇ ਲੋਕਾਂ ਦੇ ਵਿੱਚ ਛਿਆਸੀ ਫੀਸਦ ਤੱਕ ਵੱਧ ਜਾਂਦਾ ਹੈ। ਐਨਡੀਪੀ ਦੇ ਮੁਕਾਬਲੇ ਦੋਵਾਂ ਵੱਡੀਆਂ ਪਾਰਟੀਆਂ ਆਪਣੇ ਸਮਰਥਕਾਂ ਦੇ ਪਿੱਛੇ ਇਕੱਠ ਉਹਨਾਂ ਨੂੰ ਇਕੱਠਾ ਕਰਨ ਦਾ ਜਿਹੜਾ ਵਧੀਆ ਕੰਮ ਵੀ ਕਰ ਰਹੀਆਂ ਨੇ ਅਤੇ ਜਿਸ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਕੰਜ਼ਰਵੇਟਿਵਾਂ ਦੇ ਲਈ ਵੋਟ ਪਾਉਣ ਵਾਲੇ ਅਠਾਸੀ ਫੀਸਦ ਵੋਟਰਾਂ ਤੇ ਅੱਸੀ ਫੀਸਦ ਵੋਟਰਾਂ ਨੇ ਜਿਹੜਾ ਉਹ ਲਿਬਰਲਾਂ ਦਾ ਸਮਰਥਨ ਕੀਤਾ, ਜੋ ਆਪਣੀਆਂ ਚੋਣਾਂ ਦੇ ਨਾਲ ਬਣੇ ਰਹਿਣ ਦਾ ਇਰਾਦਾ ਰੱਖਦੇ ਨੇ। ਐਨਡੀਪੀ ਸਿਰਫ ਇਹੀ ਕਹਿ ਸਕਦੀ ਹੈ ਕਿ ਇਸ ਦੇ ਸਮਰਥਕਾਂ ਦੇ ਵਿੱਚੋਂ ਲਗਭਗ ਉਨਤਾਲੀ ਫੀਸਦ ਜਿਹੜੇ ਨੇ ਉਹ ਸਮਰਥਕ ਨੇ ਔਰ ਲੀਡਰਸ਼ਿਪ ਦੀ ਗੱਲ ਕਰੀਏ ਤਾਂ ਮਾਰਕ ਕਾਰਨੀ ਹੁਣ ਪੰਤਾਲੀ ਫੀਸਦ ਸਮਰਥਨ ਦੇ ਨਾਲ ਅੱਗੇ ਨੇ, ਜਦੋਂ ਕਿ ਪੀਅਰੇ ਪੋਲੀਐਵ ਪੈਂਤੀ ਫੀਸਦ ਸਮਰਥਨ ਦੇ ਨਾਲ ਉਹਨਾਂ ਤੋਂ ਬਾਅਦ ਯਾਨੀ ਕਿ ਪਿੱਛੇ ਫਿਲਹਾਲ ਚੱਲ ਰਹੇ ਨੇ। ਕੈਨੇਡਾ ਅਮਰੀਕਾ ਸੰਬੰਧ ਉੱਤਰਦਾਤਾਵਾਂ ਦੇ ਲਈ ਸਭ ਤੋਂ ਮਹੱਤਵਪੂਰਨ ਮੁੱਦਾ ਬਣੇ ਹੋਏ ਅਠਾਈ ਫੀਸਦ ਸੰਭਾਵੀ ਵੋਟਰਾਂ ਨੇ ਕਿਹਾ ਹੈ ਕਿ ਇਹ ਉਹਨਾਂ ਦੇ ਲਈ ਵੋਟ ਪਾਉਣ ਦੇ ਲਈ ਬਾਹਰ ਜਾਣ ਦਾ ਕਾਰਨ ਹੈ, ਜਦੋਂ ਕਿ ਵੀਹ ਫੀਸਦ ਵੋਟਰ ਰਿਹਾਇਸ਼ ਨੂੰ ਦੂਜੇ ਸਭ ਤੋਂ ਵੱਧ ਦਬਾਅ ਵਾਲੇ ਮੁੱਦੇ ਦੇ ਵਜੋਂ ਪਛਾਣਦੇ ਨੇ। ਉੱਨੀ ਫੀਸਦ ਆਰਥਿਕਤਾ ਦੀ ਸਥਿਤੀ ਨੂੰ ਦੇਸ਼ ਦੇ ਸਾਹਮਣੇ ਸਭ ਤੋਂ ਮਹੱਤਵਪੂਰਨ ਮੁੱਦਿਆਂ ਦੇ ਵਜੋਂ ਦੇਖਦੇ ਨੇ। ਜਿਵੇਂ ਕਿ ਅਠਾਰਾਂ ਸਾਲ ਤੇ ਇਸ ਤੋਂ ਵੱਧ ਉਮਰ ਦੇ ਕੈਨੇਡੀਅਨ ਅਠਾਈ ਅਪ੍ਰੈਲ ਨੂੰ ਵੋਟਾਂ ਪਾਉਣ ਜਾ ਰਹੇ ਨੇ। ਦੇਸ਼ ਭਰ ਦੇ ਵਿਦਿਆਰਥੀ ਇੱਕ ਮੌਕ ਵਿਦਿਆਰਥੀ ਵੋਟ ਦੇ ਵਿੱਚ ਆਪਣੀਆਂ ਵੋਟਾਂ ਪਾਉਣਗੇ। ਸਟੂਡੈਂਟ ਵੋਟ ਕੈਨੇਡਾ ਦੇ ਇੱਕ ਰਾਸ਼ਟਰੀ ਸਮਾਨਾਂਤਰਨ ਚੋਣ ਜਿਹੜਾ ਹੈ ਉਸ ਦੇ ਪ੍ਰੋਗਰਾਮ ਹੈ, ਜੋ ਕਿ ਦੋ ਹਜ਼ਾਰ ਤਿੰਨ ਤੋਂ ਚੱਲ ਰਿਹਾ ਔਰ ਸੰਗਠਨ ਦਾ ਕਹਿਣਾ ਹੈ ਕਿ ਇਹ ਕੋਸਟ ਟੂ ਕੋਸਟ ਤੱਕ ਕਲਾਸਰੂਮਾਂ ਦੇ ਵਿੱਚ ਰਹਿਣ ਦੇ ਲਈ ਇੱਕ ਡੈਮੋਕ੍ਰੇਸੀ ਯਾਨੀ ਲੋਕਤੰਤਰ ਲਿਆਉਂਦਾ ਹੈ। ਸੰਗਠਨ ਦੇ ਅਨੁਸਾਰ ਇਹ ਜਿਹੜਾ ਪ੍ਰੋਗਰਾਮ ਹੈ, ਇਹ ਵਿਦਿਆਰਥੀਆਂ ਨੂੰ ਰਾਜਨੀਤੀ ਦੇ ਨਾਲ ਜਾਣੂ ਕਰਵਾਉਣ ਅਤੇ ਲੋਕਤੰਤਰੀ ਭਾਗੀਦਾਰੀ ਦੀ ਆਦਤ ਨੂੰ ਉਤਸ਼ਾਹਿਤ ਕਰਨ ਦੇ ਲਈ ਤਿਆਰ ਕੀਤਾ ਗਿਆ ਹੈ। ਇਹ ਨੌਜਵਾਨ ਕੈਨੇਡੀਅਨਾਂ ਨੂੰ ਪਾਰਟੀਆਂ ਅਤੇ ਪਲੇਟਫਾਰਮਾਂ ਦੀ ਪੜਚੋਲ ਕਰਨ, ਮੁੱਦਿਆਂ ਦੇ ਉੱਤੇ ਬਹਿਸ ਕਰਨ ਤੇ ਆਪਣੇ ਸਥਾਨਕ ਚੋਣ ਜ਼ਿਲ੍ਹਿਆਂ ਦੇ ਵਿੱਚ ਚੱਲ ਰਹੇ ਅਸਲ ਉਮੀਦਵਾਰਾਂ ਦੇ ਲਈ ਵੋਟ ਪਾਉਣ ਦਾ ਮੌਕਾ ਵੀ ਦਿੰਦਾ ਹੈ। ਇਸ ਸਾਲ ਸੱਤ ਹਜ਼ਾਰ ਸਕੂਲਾਂ ਦੇ ਲਗਭਗ ਦਸ ਲੱਖ ਵਿਦਿਆਰਥੀਆਂ ਦੇ ਆਪਣੇ ਸਕੂਲਾਂ ਦੀਆਂ ਕੰਧਾਂ ਦੇ ਅੰਦਰ ਭਾਗ ਲੈਣ ਦੀ ਉਮੀਦ ਹੈ ਔਰ ਭਾਗ ਲੈਣ ਵਾਲੇ ਸਕੂਲਾਂ ਨੂੰ ਸਿੱਖਣ ਸਮੱਗਰੀ ਅਤੇ ਇਸ ਦੇ ਨਾਲ ਹੀ ਭਾਗ ਲੈਣ ਵਾਲੇ ਸਕੂਲਾਂ ਦੇ ਵਿੱਚ ਪ੍ਰਮਾਣਿਤ VOTING supply ਵੀ ਉਹਨਾਂ ਨੂੰ ਮਿਲਦੀ ਹੈ, ਜਿਸ ਦੇ ਵਿੱਚ ਬੈਲਟ ਡੱਬੇ ਤੇ VOTING screen ਸ਼ਾਮਿਲ ਹੈ, ਤਾਂ ਜੋ ਪੂਰੇ ਤਰੀਕੇ ਦੇ ਨਾਲ ਜਿਹੜਾ ਹੈ ਚੋਣ ਅਨੁਭਵ ਦੀ ਨਕਲ ਕੀਤੀ ਜਾ ਸਕੇ ਤੇ ਵਿਦਿਆਰਥੀ ਵੋਟ ਇੱਕ ਸਿਮੂਲੇਸ਼ਨ ਤੋਂ ਵੱਧ ਹੈ। ਇਹ ਵਿਦਿਆਰਥੀਆਂ ਦੇ ਲਈ ਆਪਣੇ ਆਪ ਨੂੰ ਸਰਗਰਮ ਨਾਗਰਿਕਾਂ ਅਤੇ ਭਵਿੱਖ ਦੇ ਜਿਹੜੇ ਵੋਟਰਾਂ ਦੇ ਵਜੋਂ ਦੇਖਣ ਦਾ ਵੀ ਇੱਕ ਮੌਕਾ ਹੈ। ਤੇ ਸੀ ਆਈ ਵੀ ਆਈ ਐਕਸ ਦੇ ਮੁੱਖ ਕਾਰਜਕਾਰੀ ਅਧਿਕਾਰੀ ਜਿਹੜੇ ਨੇ, ਉਹਨਾਂ ਨੇ ਕਿਹਾ ਹੈ ਕਿ ਜੋ ਇਲੈਕਸ਼ਨ ਕੈਨੇਡਾ ਦੇ ਨਾਲ ਪ੍ਰੋਗਰਾਮ ਚਲਾਉਂਦਾ ਹੈ, ਉਹ ਖੋਜ ਦਰਸਾਉਂਦੀ ਹੈ ਕਿ VOTING ਦੇ ਸ਼ੁਰੂਆਤੀ ਅਨੁਭਵ ਆਦਤਾਂ ਤੇ ਵਿਸ਼ਵਾਸ ਨੂੰ ਵਧਾ ਸਕਦੇ ਨੇ, ਜੋ ਜੀਵਨ ਭਰ ਭਾਗੀਦਾਰ ਵੱਲ ਵੀ ਲੈ ਜਾਂਦੇ ਨੇ ਅਤੇ ਕੈਨੇਡਾ ਭਰ ਦੇ ਅਧਿਆਪਕ ਇਸ ਨੂੰ ਜਿਹੜਾ ਉਹ ਸੰਭਵ ਬਣਾਉਂਦੇ ਰਹਿੰਦੇ ਨੇ। ਵਿਦਿਆਰਥੀ ਵੋਟ ਦੇ ਨਤੀਜੇ ਅਕਸਰ ਅਸਲ ਆਮ ਚੋਣਾਂ ਦੀ ਨਕਲ ਕਰਦੇ ਨੇ। ਦੋ ਹਜ਼ਾਰ ਇੱਕੀ ਦੇ ਵਿਦਿਆਰਥੀ ਵੋਟ ਦੁਹਰਾਓ ਦੇ ਵਿੱਚ ਲਿਬਰਲ ਪਾਰਟੀ ਨੇ ਇੱਕ ਸੌ ਅਠਾਰਾਂ ਸੀਟਾਂ ਤੇ ਚੌਵੀ ਫੀਸਦ ਪ੍ਰਸਿੱਧ ਵੋਟ ਜਿੱਤੇ। ਇੱਕ ਘੱਟ ਗਿਣਤੀ ਸਰਕਾਰ ਜਿਹੜੀ ਹੈ ਉਹ ਉਹਨਾਂ ਨੇ ਬਣਾਈ ਹੈ। ਕੈਨੇਡੀਅਨਾਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਲਿਬਰਲਾਂ ਨੂੰ ਘੱਟ ਗਿਣਤੀ ਵੀ ਦਿੱਤੀ ਹੈ। ਵਿਦਿਆਰਥੀਆਂ ਨੇ ਪਿਛਲੀ ਚੋਣ ਦੇ ਵਿੱਚ ਐਨਡੀਪੀ ਨੂੰ ਅਧਿਕਾਰਤ ਵਿਰੋਧੀ ਧਿਰ ਦੇ ਵਜੋਂ ਚੁਣਿਆ ਸੀ, ਜਿਸ ਦੇ ਨਾਲ ਉਹਨਾਂ ਨੂੰ ਇੱਕ ਸੌ ਅੱਠ ਸੀਟਾਂ ਤੇ ਅਠਾਈ ਫੀਸਦ ਵੋਟਾਂ ਮਿਲੀਆਂ ਸਨ। ਕੈਨੇਡੀਅਨਾਂ ਨੇ ਪਿਛਲੀ ਚੋਣ ਦੇ ਵਿੱਚ ਕੰਜ਼ਰਵੇਟਿਵ ਵਿਰੋਧੀ ਧਿਰ ਨੂੰ ਵੋਟ ਦਿੱਤੀ ਸੀ। ਦੋ ਹਜ਼ਾਰ ਇੱਕੀ ਦੀ ਜੇ ਗੱਲ ਕੀਤੀ ਜਾਏ, ਦੋ ਹਜ਼ਾਰ ਇੱਕੀ ਵਿਦਿਆਰਥੀ ਵੋਟ ਦੇ ਵਿੱਚ ਤਿੰਨ ਪ੍ਰਮੁੱਖ ਪਾਰਟੀਆਂ ਦੇ ਆਗੂਆਂ, ਲਿਬਰਲਾਂ ਦੇ ਨਾਲ ਜਸਟਿਨ ਟਰੂਡੋ, ਐਨਡੀਪੀ ਦੇ ਨਾਲ ਜਗਮੀਤ ਸਿੰਘ ਤੇ ਕੰਜ਼ਰਵੇਟਿਵਾਂ ਦੇ ਨਾਲ ਐਰਿਨ ਓ ਟੂਲ ਨੇ ਜਿਹੜਾ ਆਪੋ ਆਪਣੇ ਹਲਕੇ ਦੇ ਵਿੱਚ ਸੀਟਾਂ ਜਿੱਤੀਆਂ। ਇਸ ਸਾਲ ਦੀਆਂ ਵੋਟਾਂ ਦੇ ਨਤੀਜੇ ਚੋਣ ਵਾਲੇ ਦਿਨ ਜਿਹੜੇ ਆ ਅਧਿਕਾਰਤ ਪੋਲ ਬੰਦ ਹੋਣ ਤੋਂ ਬਾਅਦ ਚੋਣ ਜ਼ਿਲ੍ਹੇ ਦੁਆਰਾ ਜਨਤਕ ਕੀਤੇ ਜਾਣਗੇ। ਟੈਕਸ ਬੈਨੀਫਿਟ ਕਿੰਨਾ ਕੁ ਜ਼ਰੂਰੀ ਹੈ ਔਰ ਬਹੁਤੇ ਲੋਕ ਜਿਹੜੇ ਇਹ ਧਿਆਨ ਨਹੀਂ ਦਿੰਦੇ ਕਿ ਟੈਕਸ ਭਰਨਾ ਜ਼ਰੂਰੀ ਹੈ, ਉਹ ਟੈਕਸ ਨਾ ਭਰ ਕੇ ਕਿਹੜੀ ਗਲਤੀ ਕਰਦੇ ਨੇ ਤੇ ਖਾਸ ਕਰਕੇ ਜਿਹੜੇ ਬੈਨੀਫਿਟਸ ਉਹਨਾਂ ਨੂੰ ਸਰਕਾਰ ਦੇ ਵੱਲੋਂ ਦਿੱਤੇ ਗਏ ਨੇ ਉਹ ਉਹਨਾਂ ਤੋਂ ਖੁੰਝ ਜਾਂਦੇ ਨੇ। ਆਓ ਦੇਖਦੇ ਹਾਂ ਤੇ ਜਾਣਦੇ ਹਾਂ ਕਿ ਐਮਐਲਏ ਇਸ ਬਾਰੇ ਕੀ ਜਾਣਕਾਰੀ ਸਾਂਝੀ ਕਰ ਰਹੇ ਨੇ ਕਿ ਟੈਕਸ ਹਰ ਕਿਸੇ ਲਈ ਭਰਨਾ ਕਿੰਨਾ ਜ਼ਰੂਰੀ ਹੈ। ਸੋ ਟੈਕਸ ਭਰਨ ਦਾ ਜਿਹੜਾ ਸਮਾਂ ਹੈ ਉਹ ਬੇਸ਼ੱਕ ਖਤਮ ਹੋਣ ਵਾਲਾ ਹੈ, ਪਰ ਟੈਕਸ ਭਰਨ ਲੱਗੇ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਜ਼ਰੂਰੀ ਹੈ, ਇਸ ਲਈ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਐਮਐਲਏ ਜੈਸੀ ਸੁਨਰ ਜੀ ਜੁੜੇ ਹੋਏ ਨੇ। ਸਰੀ ਨਿਊਟਨ ਤੋਂ ਐਮਐਲਏ ਨੇ, ਉਹਨਾਂ ਤੋਂ ਇਸ ਬਾਬਤ ਜਾਣਕਾਰੀ ਹਾਸਲ ਕਰਦੇ ਹਾਂ। ਜੈਸੀ ਸੁਨਰ ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਬੇਸ਼ੱਕ ਗੱਲ ਹੋ ਰਹੀ ਹੈ ਵੀ ਜਿਹੜੇ ਤੁਹਾਡੇ ਟੈਕਸ ਹੈ ਉਹ ਭਰਨ ਦਾ ਸਮਾਂ ਬਹੁਤ ਘੱਟ ਰਹਿ ਗਿਆ ਹੈ, ਪਰ ਕਿਹੜੀਆਂ ਉਹ ਚੀਜ਼ਾਂ ਜਿਨ੍ਹਾਂ ਦਾ ਕਈ ਵਾਰੀ ਅਸੀਂ ਖਿਆਲ ਰੱਖਣਾ ਭੁੱਲ ਜਾਂਦੇ ਹਾਂ ਪਰ ਉਹ ਭਰਨੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ?
ਤਾਂ ਸਤਿ ਸ਼੍ਰੀ ਅਕਾਲ ਤੇ ਧੰਨਵਾਦ ਤੁਹਾਡਾ ਸ਼ੇਰੀ ਜੀ for having me on your program. So ਸਾਨੂੰ ਪਤਾ ਹੁਣ ਹਫਤਾ ਹੀ ਰਹਿ ਗਿਆ until the tax deadline, and ਇੱਕ ਚੀਜ਼ ਜਿਹੜਾ ਆਪਾਂ ਦੇਖਦੇ ਹਾਂ, ਜਿਹੜੇ ਲੋਕਾਂ ਦੀ ਲੋ ਇਨਕਮ ਹੁੰਦੀ ਆ, ਉਹਨਾਂ ਨੂੰ ਲੱਗਦਾ that ਉਹਨਾਂ ਨੂੰ ਟੈਕਸ ਨਹੀਂ ਭਰਨਾ ਪੈਣਾ ਕਿਉਂਕਿ ਕੁਛ ਉਹਨਾਂ ਨੂੰ ਦੇਣਾ ਨਹੀਂ ਪੈਣਾ।
ਹੂੰ
ਪਰ ਆਪਾਂ ਇਹ ਦੱਸਣਾ ਚਾਹੁੰਦਾ, ਜੇ ਤੁਹਾਨੂੰ ਕੁਝ ਪੇ ਨਹੀਂ ਕਰਨਾ ਪੈਂਦਾ, ਤੁਸੀਂ ਫੇਰ ਵੀ ਟੈਕਸ ਭਰੋ, because ਤੁਹਾਨੂੰ ਜਿਹੜੇ ਬੈਨੀਫਿਟਸ ਮਿਲਣਗੇ, ਸਰਕਾਰ ਤੋਂ ਪੈਸੇ ਤੇ ਬੈਨੀਫਿਟਸ ਮਿਲਣਗੇ, ਉਹ ਵੀ ਤੁਹਾਨੂੰ ਮਿਲ ਸਕਦੇ ਆ।
ਹੂੰ
ਪਰ ਜੇ ਤੁਸੀਂ ਨਹੀਂ ਆਪਣੇ ਟੈਕਸ ਫਾਈਲ ਕਰਦੇ, ਫਿਰ ਇਹ ਬੈਨੀਫਿਟਸ ਨਹੀਂ ਤੁਹਾਨੂੰ ਮਿਲ ਸਕਦੇ। ਸੋ ਸਾਨੂੰ ਇਹ ਪਤਾ that one in ten people average, um, likely low income, ਉਹ ਟੈਕਸ ਨਹੀਂ ਭਰਦੇ, ਤੇ ਇਹਨਾਂ ਤੋਂ ਪੱਚੀ ਪਰਸੈਂਟ ਹੁੰਦੇ ਜਿਹੜੇ ਸਟੂਡੈਂਟਸ ਹੁੰਦੇ ਆ, ਸੀਨੀਅਰਸ, ਰੈਂਟਰਸ, ਨਵੇਂ ਇਸ ਕੰਟਰੀ ਦੇ ਵਿੱਚ ਆਇਓ।
ਹੂੰ
ਸੋ ਇਹੀ ਲੋਕੀ ਆ ਜਿਹੜਾ ਬੈਨੀਫਿਟਸ ਬਹੁਤ ਜ਼ਿਆਦਾ ਉਹਨਾਂ ਨੂੰ ਬੈਨੀਫਿਟ ਮਿਲੂਗਾ।
ਹੂੰ
So um, I, some of the benefits ਜਿਹੜੇ ਆਫਟਨ ਲੋਕੀ ਭੁੱਲ ਜਾਂਦੇ ਆ ਔਰ ਨਹੀਂ ਉਹਨਾਂ ਨੂੰ ਚੇਤਾ ਰਹਿੰਦਾ, ਇੱਕ ਤਾਂ ਹੈਗਾ B C Child and Family Benefit. So ਉਹਦੇ ਨਾਲ ਉਹ ਜੇ ਤੁਸੀਂ ਭਰਦੇ ਆ ਐਂਡ your income ਤੁਹਾਡਾ ਪੈਰਾਮੀਟਰਸ ਮਿਲਦਾ, ਮੰਥਲੀ ਤੁਹਾਨੂੰ ਅਮਾਉਂਟ ਮਿਲਦਾ, tax free monthly payment to help offset the cost ਜਿਹੜੇ ਨਿਆਣਿਆਂ ਦੇ ਖਰਚੇ ਆਉਂਦੇ ਹੁੰਦੇ ਆ।
ਹੂੰ ਹੂੰ ਹੂੰ
ਹੋਰ ਇੱਕ ਹੁੰਦਾ, ਜੇ ਤੁਸੀਂ ਰੈਂਟ ਕਰਦੇ ਆ, ਸਾਡਾ ਐਨੂਅਲ ਰਿਫੰਡੇਬਲ ਟੈਕਸ ਕ੍ਰੈਡਿਟ ਹੁੰਦਾ ਜਿਹੜਾ ਰੈਂਟਰਸ ਨੂੰ ਮਿਲਦਾ ਆ, so they can help offset ਜਿਹੜੇ ਹਾਊਸਿੰਗ ਦੇ ਬਹੁਤ ਕਾਸਟ ਹੁੰਦੇ ਆ।
ਹੂੰ
Also ਸਾਨੂੰ ਪਤਾ ਸੀਨੀਅਰਸ ਵਾਸਤੇ um, ਉਹ ਬਹੁਤ ਹੈਲਪਫੁਲ ਹੁੰਦਾ ਰੈਂਟਰ ਕ੍ਰੈਡਿਟ ਐਸ ਵੈਲ। ਹੋਰ ਜਿਹੜੇ ਸਟੂਡੈਂਟਸ ਆ, ਜਿੱਦਾਂ ਜਿਹੜੇ ਪੱਚੀ ਪਰਸੈਂਟ ਜਿਹੜੇ ਨਹੀਂ ਫਾਈਲ ਕਰਦੇ ਉਹ ਤੋਂ ਹੈ ਸਟੂਡੈਂਟਸ, ਉਹਨਾਂ ਨੂੰ ਲੱਗਦਾ ਕਾਹਤੇ ਕਰਨਾ, ਮੈਨੂੰ ਕੁਝ ਪੇ ਤਾਂ ਕਰਨਾ ਨਹੀਂ ਪੈਣਾ, ਪਰ ਟਿਊਸ਼ਨ ਦੇ ਕ੍ਰੈਡਿਟਸ, ਐਜੂਕੇਸ਼ਨ ਦੇ ਕ੍ਰੈਡਿਟਸ ਉਹਨਾਂ ਨੂੰ ਮਿਲ ਸਕਦੇ ਆ।
ਹੂੰ
ਐਂਡ ਮੈਨੂੰ ਪਤਾ ਜਦੋਂ ਮੈਂ ਸਟੂਡੈਂਟ ਹੁੰਦੀ ਸੀਗੀ ਦੈਟ ਜਦੋਂ ਫਾਈਲ ਕਰ ਮੈਨੂੰ ਵੀ ਸੀਗਾ ਕਾਹਤੇ ਫਾਈਲ ਕਰਨਾ, ਜਦੋਂ ਫਾਈਲ ਕਰਕੇ ਬੈਨੀਫਿਟਸ ਮਿਲਣੇ, ਪੈਸੇ ਮੁੜ ਕੇ ਮਿਲਣੇ, ਜਿਹਦੇ ਨਾਲ ਆਪਾਂ ਪੜ੍ਹਾਈ ਤੇ ਫੋਕਸ ਕਰ ਸਕੀਏ, ਬਹੁਤ ਜ਼ਰੂਰੀ ਸੀਗਾ।
ਹੂੰ ਹੂੰ
ਤੇ ਆਪਾਂ ਇਹੀ ਬਸ ਲੋਕਾਂ ਨੂੰ ਦੱਸਣਾ ਚਾਹੁੰਦੇ that ਜਿਹੜੇ ਪੈਸੇ ਸਰਕਾਰ ਐਂਡ ਬੈਨੀਫਿਟ ਸਰਕਾਰ ਤੁਹਾਨੂੰ ਦੇ ਸਕਦੀ, ਉਹ ਟੇਬਲ ਤੇ ਨਾ ਛੱਡੋ, ਕਿ ਸਾਨੂੰ ਪਤਾ ਪ੍ਰੀਵੀਅਸ ਸਟੱਡੀ ਦੇ ਵਿੱਚ ਪਤਾ ਲੱਗਾ ਸੀਗਾ that almost two billion dollars ਆਪਾਂ ਬੈਨੀਫਿਟਸ ਦੇ ਵਿੱਚ ਟੇਬਲ ਤੇ ਛੱਡ ਦਿੰਦੇ ਆ, ਨਹੀਂ ਕਲੇਮ ਕਰਦੇ, because ਆਪਾਂ ਟੈਕਸ ਭਰਦੇ ਨਹੀਂ, ਐਂਡ then ਫਿਰ ਸਰਕਾਰ ਨੂੰ ਪਤਾ ਨਹੀਂ ਹੁੰਦਾ ਕਿੱਥੇ ਬੈਨੀਫਿਟਸ ਭੇਜਣੇ, ਕਿਹਨੂੰ ਲੋੜ ਆ ਐਂਡ ਕਿਹਨੂੰ ਮਿਲਣਾ ਚਾਹੀਦਾ।
ਹੂੰ ਹੂੰ ਜੀ ਜੈਸੇ ਸੁਨਾ ਜੀ, ਬੇਸ਼ੱਕ ਕਈ ਲੋਕ ਹੁੰਦੇ ਆ ਜਿਹੜੇ ਇਗਨੋਰ ਕਰ ਦਿੰਦੇ ਆ ਇਸ ਚੀਜ਼ ਨੂੰ ਕਿ it's okay, tax ਭਰਨਾ ਕੋਈ ਬਾਹਲਾ ਜ਼ਰੂਰੀ ਨਹੀਂ, ਅਗਲੇ ਸਾਲ ਭਰ ਦੇਵਾਂਗੇ। ਤੇ ਖਾਸ ਕਰਕੇ ਜਿਹਦੇ ਵਿੱਚ ਤੁਸੀਂ ਇਨਕਲੂਡ ਕੀਤਾ ਵੀ ਉਹਦੇ ਵਿੱਚ ਯੰਗਸਟਰ ਜ਼ਿਆਦਾ ਹੁੰਦੇ ਨੇ, ਸਟੂਡੈਂਟਸ ਵੀ ਧਿਆਨ ਨਹੀਂ ਦਿੰਦੇ ਇਹਨਾਂ ਚੀਜ਼ਾਂ ਵੱਲ। ਸੋ ਲੱਗਦਾ ਵੀ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਦੱਸਣ ਦੇ ਵਿੱਚ ਵੀ ਘਾਟ ਹੈਗੀ ਹੈ ਵੀ ਉਸ ਪਲੇਟਫਾਰਮ ਤੱਕ ਉਹਨਾਂ ਤੱਕ ਇਹ ਚੀਜ਼ਾਂ ਪਹੁੰਚ ਨਹੀਂ ਪਾਉਂਦੀਆਂ ਵੀ ਉਹਨਾਂ ਨੂੰ ਬੈਨੀਫਿਟਸ ਜਿਹੜੇ ਨੇ ਉਹ ਕਿਵੇਂ ਮਿਲ ਸਕਦੇ ਨੇ ਤੇ ਕਿੰਨੇ ਮਿਲ ਸਕਦੇ ਨੇ। ਇਹ ਹਜੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਤੱਕ ਪਹੁੰਚ ਨਹੀਂ ਪਾਉਂਦੀਆਂ ਚੀਜ਼ਾਂ।
ਜ਼ਰੂਰ, ਐਂਡ ਸਾਨੂੰ ਇਹ ਪਤਾ ਲੱਗਦਾ ਜਦੋਂ ਆਪਾਂ ਦੇਖੀਦਾ ਸਟੂਡੈਂਟਸ ਆ, ਪਰ ਜਿਹੜੇ ਨਵੇਂ ਇਸ ਦੇਸ਼ ਦੇ ਵਿੱਚ ਆਉਂਦੇ ਆ, ਉਹ ਵੀ ਹੈਗੇ ਆ ਬਿਗ ਪਾਰਟ ਜਿਹੜੇ ਨਹੀਂ ਫਾਈਲ ਕਰਦੇ। ਐਂਡ ਜੇ ਆਪਾਂ ਉਹਨਾਂ ਦੇ ਨਾਲ ਗੱਲ ਕਰੀਏ ਉਹਨਾਂ ਦੇ ਲੈਂਗੁਏਜ ਦੇ ਵਿੱਚ, ਉਹਨਾਂ ਦੇ ਜਿੱਥੇ ਉਹ ਜਾਂਦੇ ਆ, ਹੈ ਨਾ, ਗੁਰਦੁਆਰੇ ਸਾਹਿਬ, ਸਕੂਲਾਂ ਦੇ ਵਿੱਚ, ਸਾਨੂੰ ਆਪਾਂ ਆਪਾਂ ਅਵੇਅਰਨੈਸ ਕ੍ਰੀਏਟ ਕਰਨਾ ਚਾਹੁੰਦੇ, ਸੋ ਉਹਨਾਂ ਨੂੰ ਪਤਾ ਲੱਗੇ that ਉਹਨਾਂ ਨੂੰ ਵੀ ਫਾਈਲ ਕਰਨੀ ਚਾਹੀਦੀ ਆ।
ਹੂੰ
ਜੇ ਆਪਾਂ ਸਿਰਫ ਕਹੀਏ ਕਿ ਵੈਬਸਾਈਟ ਤੁਹਾਨੂੰ ਪਤਾ ਹੀ ਹੋਣਾ ਚਾਹੀਦਾ, ਫਿਰ ਆਪੇ ਨਹੀਂ ਲੋਕਾਂ ਨੂੰ ਪਤਾ ਹੋਣਾ, because ਸ਼ਾਇਦ ਜਿੱਥੇ ਜਿਹੜੇ ਦੇਸ਼ਾਂ ਤੋਂ ਉਹ ਆ ਰਹੇ ਆ, ਸ਼ਾਇਦ ਨਹੀਂ ਉਹਨਾਂ ਨੇ ਕਦੇ ਟੈਕਸ ਉੱਥੇ ਭਰਿਆ ਹੋਊਗਾ, ਪਰ ਇੱਥੇ ਆ ਕੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ that tax ਭਰ ਕੇ ਉਹਨਾਂ ਨੂੰ ਬੈਨੀਫਿਟ ਤੇ ਪੈਸੇ ਮਿਲ ਸਕਦੇ ਆ।
ਹੂੰ ਜੀ, ਤੇ ਜੇ ਕੋਈ ਟੈਕਸ ਇਗਨੋਰ ਕਰ ਰਿਹਾ, ਜੋ ਭਰ ਨਹੀਂ ਰਿਹਾ, ਚਾਹੇ ਉਹ ਕੋਈ ਸਟੂਡੈਂਟ ਹੈ, ਚਾਹੇ ਉਹ ਫੈਮਿਲੀ ਮੈਂਬਰ ਹੈ, ਤਾਂ ਉਹਦਾ ਕੀ ਨੁਕਸਾਨ ਹੋ ਸਕਦਾ ਉਹਨਾਂ ਨੂੰ?
ਸੋ ਜਿੱਦਾਂ ਜਿਹੜੇ ਬੈਨੀਫਿਟਸ ਆ, ਉਹ ਤੁਹਾਨੂੰ ਨਹੀਂ ਮਿਲਣੇ, ਰਾਈਟ?
ਹੂੰ
ਸੋ ਜੇ ਤੁਸੀਂ ਫਾਈਲ ਨਹੀਂ ਕਰਦੇ, ਜਿਹੜੇ ਕੁਆਟਰਲੀ G S T ਤੇ H S T ਦੇ ਰੀਬੇਟਸ ਮਿਲਦੇ ਆ ਲੋਕਾਂ ਨੂੰ, ਉਹ ਨਹੀਂ ਤੁਹਾਨੂੰ ਮਿਲਣੇ, because ਸਰਕਾਰ ਨੂੰ ਪਤਾ ਨਹੀਂ ਤੁਹਾਡਾ ਇਨਕਮ ਕੀ ਹੈ, ਜੇ ਤੁਹਾਨੂੰ ਲੋੜ ਆ।
ਜੀ। ਹੂੰ ਹੂੰ ਜੀ।
um, ਜਿਹੜੇ ਚਾਈਲਡ ਬੈਨੀਫਿਟਸ ਆ, ਉਹ ਨਹੀਂ ਤੁਹਾਨੂੰ ਮਿਲਣੇ।
ਹੂੰ
um, ਸਾਰੇ ਜਿਹੜੇ ਇਹ ਬੈਨੀਫਿਟਸ ਦੀ ਗੱਲ ਕਰਦੇ ਆ, ਭਰ ਕੇ ਹੀ ਟੈਕਸ ਤਾਂ ਹੀ ਮਿਲਦੇ ਆ, ਉੱਦਾਂ ਨਹੀਂ ਸਰਕਾਰ ਨੂੰ ਪਤਾ ਹੁੰਦਾ ਕਿਹਨੂੰ ਲੋੜ ਹੈ ਤੇ ਕਿਹਨੂੰ ਨਹੀਂ ਹੈਗੀ।
ਹੂੰ
ਸੋ ਜ਼ਰੂਰ ਟੈਕਸ ਭਰੋ ਐਂਡ ਟਾਈਮਲੀ ਭਰੋ, ਸੋ ਸਾਰੇ ਤੁਹਾਡੇ ਜਿਹੜੇ ਬੈਨੀਫਿਟਸ ਉਹ ਵੀ ਤੁਹਾਨੂੰ ਟਾਈਮਲੀ ਦੇ ਨਾਲ ਮਿਲ ਸਕ ਸਕਣ।
ਜੀ ਬਿਲਕੁਲ। ਸੋ ਟੈਕਸ ਭਰਨ ਦੀ ਜਿਹੜੀ ਤਾਰੀਖ ਹੈ, ਬੇਸ਼ੱਕ ਉਹ ਥੋੜੀ ਰਹਿ ਗਈ ਹੈ, ਇੱਕ ਹਫ਼ਤਾ ਤੁਸੀਂ ਦੱਸਿਆ ਵੀ ਰਹਿ ਗਿਆ। ਐਜ਼ ਅ ਐਮਐਲਏ ਤੁਹਾਨੂੰ ਕੀ ਲੱਗਦਾ ਹੈ, ਸਰਕਾਰ ਨੇ ਜੇ ਇੰਨੇ ਬੈਨੀਫਿਟ ਆਮ ਲੋਕਾਂ ਵਾਸਤੇ ਪ੍ਰੋਵਾਈਡ ਕਰਵਾਏ ਨੇ ਪਰ ਲੋਕਾਂ ਦੀ ਉੱਥੋਂ ਤੱਕ ਪਹੁੰਚ ਨਹੀਂ ਹੋ ਪਾ ਰਹੀ, ਉਹ ਕਮੀਆਂ ਵੀ ਦੂਰ ਕਰਨ ਦੀ ਲੋੜ ਹੈ, ਤੇ ਸਰਕਾਰੀ ਤੌਰ ਦੇ ਉੱਤੇ ਤੁਸੀਂ ਦੱਸੋਗੇ ਵੀ ਸਰਕਾਰ ਨੇ ਕਿਹੜੇ-ਕਿਹੜੇ ਵੱਡੇ ਪ੍ਰੋਗਰਾਮ ਜਿਹੜੇ ਨੇ ਉਹ ਬੈਨੀਫਿਟ ਦੇ ਵਿੱਚ ਇਨਕਲੂਡ ਕੀਤੇ ਨੇ?
ਜ਼ਰੂਰ। ਸੋ ਜਿਹੜੇ ਪ੍ਰੋਗਰਾਮਸ, ਬੈਨੀਫਿਟਸ ਮੈਂ ਦੱਸ ਕੇ ਹਟੀ ਹਾਂ, family credit, tax, renters tax credit, G S T credit, tuition credits, and also um, supports ਜਿਹੜੇ um, seniors, just SAFE program, WRAP program, seniors assistance program, ਉਹਨਾਂ ਨੂੰ ਵੀ credits ਮਿਲ ਸਕਦੇ ਆ।
ਹੂੰ
ਐਂਡ ਆਪਾਂ ਇਹ ਵੀ ਚਾਹੁੰਦੇ ਹਾਂ that ਜੇ ਕਿਸੇ ਨੂੰ ਲੋੜ ਆ help the to file their taxes, that ਉਹ ਵੀ ਆਪਾਂ um, volunteer tax clinics ਸਾਰੇ ਕੋਨੇ-ਕੋਨੇ ਦੇ B C ਦੇ ਵਿੱਚ ਹੈ।
ਹੂੰ
ਜੇ ਤੁਸੀਂ C R A, Canada Revenue Agency ਦੇ ਵੈਬਸਾਈਟ ਤੇ ਜਾਂਦੇ ਆ, ਆਪਣੀ ਸਿਟੀ ਪਾਵੋ ਵਿੱਚ ਤੇ ਆਪੇ ਲਿਸਟ ਆ ਜਾਂਦੀ ਆ।
ਹੂੰ
ਐਂਡ ਸਾਨੂੰ ਪਤਾ ਇੱਥੇ ਸਰੀ ਦੇ ਵਿੱਚ ਚਰਚਸ ਹੈਗੇ ਆ ਸਰੀ ਦੇ ਵਿੱਚ, ਇੱਥੇ ਤੁਸੀਂ ਫਾਈਲ ਕਰ ਸਕਦੇ ਆ। ਸਰੀ ਅਰਬਨ ਮਿਸ਼ਨ ਆ ਤੇ ਪਿਕਸ, ਉਹ ਵੀ tax clinic, free tax clinic run ਕਰਦੇ ਆ ਤੇ ਉਹ ਵੀ ਚੰਗਾ ਆ because ਜਿਹੜੇ ਲੋਕੀ ਨਹੀਂ ਅੰਗਰੇਜ਼ੀ ਬੋਲਦੇ, ਪੰਜਾਬੀ ਜਾਂ ਹਿੰਦੀ ਦੇ ਵਿੱਚ ਉਹਨਾਂ ਨੂੰ ਜਾਂ ਉਰਦੂ ਦੇ ਵਿੱਚ ਸਪੋਰਟ ਚਾਹੀਦੀ ਹੈ, ਉੱਥੇ ਜਾ ਕੇ ਉਹਨਾਂ ਨੂੰ ਮਿਲ ਸਕਦੀ ਹੈ ਤੇ ਫਿਰ ਬਹੁਤ ਈਜ਼ ਦੇ ਨਾਲ ਉਹ ਆਪਣੇ ਟੈਕਸ ਭਰ ਸਕਦੇ ਆ।
ਜੀ ਜੈਸੀ ਸੋਨਰ ਜੀ, ਅਖੀਰ ਦੇ ਵਿੱਚ ਸਾਰਿਆਂ ਨੂੰ ਕੀ ਕਹਿਣਾ ਚਾਹੋਗੇ, ਕੀ ਅਪੀਲ ਤੁਹਾਡੇ ਵੱਲੋਂ?
ਯਾ, ਇੰਨਾ ਹੀ ਕਹਿਣਾ ਚਾਹੂੰਗੀ ਤਾਂ ਜ਼ਰੂਰ ਆਪਣੇ ਟੈਕਸ ਭਰੋ। ਆਪਾਂ ਚਾਹੁੰਦੇ ਹਾਂ ਜਿਹੜੇ ਬੈਨੀਫਿਟਸ ਆਪਣੀ ਸਰਕਾਰ ਨੇ ਕੰਮ ਕੀਤਾ ਇਹਨਾਂ ਤੇ ਲੋਕਾਂ ਦੀ ਮਦਦ ਕਰਨ ਲਈ। ਬਹੁਤ ਔਖਾ ਵੇਲਾ ਆ ਬਹੁਤ ਲੋਕਾਂ ਲਈ ਅੱਜ ਕੱਲ੍ਹ, ਸੋ ਆਪਾਂ ਚਾਹੁੰਦੇ ਜਿਹੜੇ ਬੈਨੀਫਿਟਸ ਹੈ ਜ਼ਰੂਰ ਲੋਕੀ ਉਹਨਾਂ ਦਾ ਯੂਜ਼ ਕਰਨ, ਉਹਨਾਂ ਨੂੰ ਮਿਲਣ ਤੇ ਫਿਰ ਆਪਣੀ ਲਾਈਫ ਦੇ ਵਿੱਚ ਹੈਲਪ ਮਿਲੇ।
ਜੀ ਜੀ
ਸੋ thank you ਬਹੁਤ ਬਹੁਤ।
ਜੀ, thank you so much Jessy Sonar ਜੀ, ਇਸ ਟੌਪਿਕ ਦੇ ਉੱਤੇ ਗੱਲਬਾਤ ਕਰਨ ਦੇ ਲਈ।
ਤੁਹਾਡਾ ਵੀ thank you, ਸਤਿ ਸ਼੍ਰੀ ਅਕਾਲ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਆਪਣੇ ਪੰਜਾਬੀ ਦੇ ਵਿੱਚ ਇੱਕ ਗੀਤ ਹੈ ਜਿਹਦੇ 'ਚ ਇੱਕ ਬੋਲੀ ਆਉਂਦੀ ਹੈ ਵੀ ਅੱਖ ਯਾਰ ਦੀ ਦੁਖਦੀ ਆ ਪਰ ਲਾਲੀ ਕਿਤੇ ਹੋਰ ਰੜਕਦੀ ਆ। ਇਸੇ ਤਰ੍ਹਾਂ ਦੀ ਗੱਲ ਹੋਈ ਹੈ ਜੀ ਕਿ ਅਲਬਰਟਾ ਦੇ ਸ਼ਹਿਰ ਜੈਸਪਰ ਦੇ ਵਿੱਚ ਪਿਛਲੇ ਸਾਲ ਅੱਗਾਂ ਲੱਗੀਆਂ ਸੀਗੀਆਂ, ਬੜੀਆਂ ਭਿਆਨਕ ਅੱਗਾਂ ਲੱਗੀਆਂ ਸੀ, ਜਿਹਦੇ ਨਾਲ ਸ਼ਹਿਰ ਦਾ ਤੀਜਾ ਹਿੱਸਾ ਜਿਹੜਾ ਸੀਗਾ ਜੀ ਉੱਥੇ ਬਿਲਡਿੰਗਾਂ ਕਿਸਮ ਦੀਆਂ ਖਤਮ ਹੋ ਗਈਆਂ ਸੀਗੀਆਂ, ਘਰ ਫੂਕੇ ਗਏ ਸੀਗੇ। ਔਰ ਉਹਦੇ ਅਸਰ ਕੀ ਹੋਇਆ ਸੀਗਾ ਕਿ ਉਸ ਵੇਲੇ ਤਾਂ ਜਿਹੜੇ ਲੋਕ ਇੱਥੇ ਕੋਈ ਵੀਹ ਹਜ਼ਾਰ ਦੇ ਕਰੀਬ ਸੀ ਜੀ, ਲੋਕਾਂ ਨੂੰ ਰਾਹਤ ਦਿੱਤੀ ਸੀ ਵੇਲ ਮਾਊਂਟ ਸ਼ਹਿਰ ਨੇ, ਜਿਹੜਾ ਇੱਥੋਂ ਕੋਈ ਸਵਾ ਕੁ ਸੌ ਕਿਲੋਮੀਟਰ ਦੀ ਦੂਰੀ 'ਤੇ ਆ ਪਰ ਬੀ ਸੀ ਦੇ ਵਿੱਚ ਸਥਿਤ ਆ। ਵੇਲ ਮਾਊਂਟ ਟਾਊਨ ਜਿਹੜਾ ਜੀ, ਉੱਥੇ ਲੋਕੀ ਆਉਂਦੇ ਜਾਂਦੇ ਰੁਕਦੇ ਆ, ਉੱਥੇ ਠਹਿਰਦੇ ਆ, ਪੈਸਾ ਖਰਚਦੇ ਆ, ਜਿਹਦੇ ਨਾਲ ਉਸ ਟਾਊਨ ਦੀ ਆਪਣੀ ਜਿਹੜੀ ਇਕੋਨਮੀ ਆ ਚੱਲਦੀ ਆ। ਪਰ ਹੋਇਆ ਕੀ ਕਿ ਉਦੋਂ ਬਾਅਦ ਦੇ ਵਿੱਚ ਉਹ ਲੋਕ ਜਿਹੜੇ ਉੱਥੇ ਠਹਿਰੇ ਸੀਗੇ ਉਹ ਸਾਰੇ ਚਲੇ ਗਏ, ਪਰ ਜਿਹੜੇ ਦੋ ਹਾਈਵੇ ਕਨੈਕਟ ਕਰਦੇ ਆ ਵੇਲ ਮਾਊਂਟ ਨੂੰ, ਇੱਕ ਹਾਈਵੇ ਤਰਿਆਨਵੇਂ ਆ, ਇੱਕ ਹਾਈਵੇ ਸੋਲਾਂ ਆ, ਇਹ ਜਿਹੜੇ ਹਾਈਵੇ ਜਾਂ ਹਾਈਵੇ ਪੰਜ ਹੈਗਾ ਜੀ, ਉਹ ਹਾਈਵੇ ਜਿਹੜੇ ਉਦੋਂ ਬੰਦ ਕਰ ਦਿੱਤੇ ਗਏ, ਜਿਹਦਾ ਕਰਕੇ ਉੱਥੇ ਲੋਕਾਂ ਦਾ, ਸੈਲਾਨੀਆਂ ਦਾ ਆਉਣਾ ਜਾਣਾ ਬਿਲਕੁਲ ਬੰਦ ਹੋ ਗਿਆ, ਜਿਹਦੇ ਨਾਲ ਜਿਹੜੇ ਉਹਨਾਂ ਲੋਕਾਂ ਦਾ ਜੀਣਾ ਉੱਥੇ ਔਖਾ ਹੋ ਰਿਹਾ ਸੀ। ਪ੍ਰੋਵਿੰਸ਼ੀਅਲ ਸਰਕਾਰ ਨੇ ਉਹਨਾਂ ਦੀ ਉਦੋਂ ਮਦਦ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਉੱਥੇ ਸਰਵੇ ਕਰਵਾਇਆ ਲੋਕਾਂ ਦਾ, ਜਿਹੜੇ ਬਿਜ਼ਨਸ ਸੀਗੇ, ਕੋਈ ਚੌਂਹਠ ਬਿਜ਼ਨਸ ਦਾ ਸਰਵੇ ਕੀਤਾ, ਉਹਦੇ ਚੋਂ ਸੱਤਰ ਪਰਸੈਂਟ ਕਹਿੰਦੇ ਵੀ ਭਾਈ ਸਾਡਾ ਆਹ ਜਿਹੜਾ ਰੈਵਨਿਊ ਸਾਡੇ ਕੋਲ ਹੁਣ ਹੈਗਾ, ਉਹਦੇ ਨਾਲ ਜੀਣਾ ਬੜਾ ਔਖਾ ਆ। ਉਹਨਾਂ ਨੂੰ ਲੱਗਦਾ ਸੀ ਵੀ ਥੋੜ੍ਹਾ ਪੈਸਾ ਹੋਰ ਮਿਲ ਜਾਏ ਸਾਨੂੰ। ਹੁਣ ਉਹ ਗੁਹਾਰ ਲਾ ਰਹੇ ਨੇ ਫੈਡਰਲ ਗੌਰਮੈਂਟ ਤੇ ਪ੍ਰੋਵਿੰਸ਼ੀਅਲ ਗੌਰਮੈਂਟ ਕੋਲ ਕਿ ਸਾਨੂੰ ਡੇਢ ਸੌ ਮਿਲੀਅਨ, ਮਾਫੀ ਚਾਹੁੰਦਾ ਜੀ, ਡੇਢ ਮਿਲੀਅਨ ਡਾਲਰ ਹੀ ਸਿਰਫ ਮਿਲ ਜਾਏ, ਉਹਦੇ ਨਾਲ ਉਹ ਟਾਊਨ ਕਹਿੰਦੇ ਵੀ ਅਸੀਂ ਆਪਣਾ ਜਿਹੜਾ ਕਾਰੋਬਾਰ ਜਿਹੜਾ ਉਹ ਰਵਾਂ ਰਵੀਂ ਚੱਲ ਸਕਦਾ ਆ। ਸੋ ਉਹ ਲੋਕਾਂ ਨੂੰ ਵੀ ਗੁਹਾਰ ਲਾ ਰਿਹਾ ਵੀ ਭਾਈ ਤੁਸੀਂ ਆਉਂਦੇ ਜਾਂਦੇ ਉੱਥੇ ਰੁਕੋ, ਪੈਸੇ ਖਰਚੋ, ਗੈਸ ਪਵਾਓ, ਖਾਓ ਪੀਓ, ਜਿਹਦੇ ਨਾਲ ਉਹਨਾਂ ਦਾ ਬਸਰ ਜਿਹੜਾ ਜੀ ਉਹ ਸੌਖਾ ਹੋ ਸਕੇ। ਆਪਣੇ ਉਹ ਵੀ ਇੱਕ ਬੋਲੀ ਹੈਗੀ ਨਾ ਵੀ ਕੁੱਲੀ ਰਾਹ ਵਿੱਚ ਪਾਈ ਤੇਰੇ ਅਸਾਂ ਤੇ ਆਉਂਦਾ ਜਾਂਦਾ ਤੱਕਦਾ ਰਹੀਂ ਵਾਲੀ ਗੱਲ। ਇਹ ਸਿਰਫ ਤੱਕਣ ਲਈ ਨਹੀਂ ਹੈ, ਤਾਂ ਬਹੁਤ ਬਿਊਟੀਫੁਲ ਥਾਂ ਜੀ ਉਹ, ਪਰ ਤੁਸੀਂ ਉੱਥੇ ਖਾਣਾ ਦਾਣਾ ਵੀ ਕਰਨਾ ਤੇ ਪੈਸੇ ਵੀ ਖਰਚਣੇ ਆ। ਤੇ ਲਓ, ਦੂਸਰੀ ਖਬਰ ਹੈਗੀ ਆ ਸਾਡੇ ਸ਼ਹਿਰ ਤੋਂ ਅਮਰਜੀਤ ਸਿੰਘ ਸੋਹੀ ਹੋਰਾਂ ਦੀ, ਜਿਹੜੇ ਇਲੈਕਸ਼ਨ ਲੜ ਰਹੇ ਨੇ ਐਡਮਿੰਟਨ ਸਾਊਥ ਈਸਟ ਤੋਂ। ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਵਿੱਚ ਹੋਈ ਗੱਲਬਾਤ ਤੁਹਾਡੇ ਲਈ ਹਾਜ਼ਰ ਕਰਦੇ ਹਾਂ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, Edmonton.
Uh, Mister Sohi, uh, when the other folks say that the Liberals are soft on the crime, like, you know, uh, they look after the criminals rather than the victim, what do you have to say about that?
Nobody is soft on crime. Every government is working hard to improve the safety of our communities, municipal governments, provincial governments, and federal government. We have seen that coming out of COVID, we have seen a spike in, in violent crime as well as disorder uh, that we have experienced in our cities and in our in our communities. One of the biggest source of crime are guns. And any party that is soft on guns will always be soft on crime. And Pierre Poilievre has been very soft on guns. So I don't know how they can say that they're gonna be tough on crime if they're gonna be soft on guns. Because guns are used every day to commit crime. And that's where we are focused. We're gonna hire two thousand R C M P officers, C B S officers to ensure that guns are unable to come into our city, uh, in, into our communities, into Canada from the United States, that drugs are not coming into Canada from the United States. And that's where we're gonna make a real difference, along with bringing forward a legislation that will make tougher for people to get bail if they're engaged in vehicle theft, in auto theft, in violent cri-, criminal activity. And if they're committing crimes with guns, those guns will be confis-, confiscated. So I think that's where we need to focus on, the fl- stop the flow of drugs and guns into our communities, and that will help make Canada a safer place.
Like, what's the,
So it, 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 the, the flow of illegal guns from the United States is a real source of crime. It is a source of violence that is being committed in our communities, as well as uh, the drugs that are being co- coming into our community. So that is why it is so important that we get tough on guns, that we get tough on drugs, and we get tough on gangs and criminals who are preying upon a vulnerable population. And that's where our focus has been. So by hiring more C B S, C B S A officers, hiring more R C M P officers, we'll be able to stop the flow of those illegal guns into our community.
the drug?
Oh, absolutely. That is why, you know, the flow of fentanyl, whether it's coming from Can- uh, from U S into Canada or coming from China through the ports into Canada, by having more uh, border security officers, we'll be able to intercept, intercept that flow of smuggling into our community. That will help our community safer.
So why not have China on board and saying, hey, this is a problem. Hey, can you start monitoring for this as well and double up the, the scanning?
Absolutely. I think those are the those are the things that we need to continue to work on, and we have a plan in place, or uh, uh, you know, we're going to put, we're going to be putting together a plan in place that allows us to uh, have those comprehensive conversations.
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।